ਨਹੀਂ ਹੈ ਜਿੰਨਾ ਇੱਕ ਨਿਹੰਗ ਸਿੰਘ ਖਾਲਸੇ ਨੂੰ ਮੈਂ ਦੇਖਿਆ ਪ੍ਰੇਮ ਹੁੰਦਾ। ਉਹ ਸਵੇਰੇ ਉੱਠਦੇ ਸਾਰ ਆਪਣਾ ਪੂਰਾ ਪੂਰਾ ਤਿਆਰ ਬਰ ਤਿਆਰ ਹੋ ਕੇ, ਇੱਕਦਮ ਚੋਲਾ ਪਾ ਕੇ, ਮਤਲਬ ਰੈਡੀ ਟੂ ਰੈਡੀ ਹੋ ਕੇ ਬਹਿੰਦਾ।
ਹੂੰ ਹਾਂਜੀ।
ਤੇ ਇਹ ਫਰਕ ਹੈ ਨਾ ਸਿੱਖ ਤੇ ਇੱਕ ਨਿਹੰਗ ਸਿੰਘ ਖਾਲਸੇ ਦੇ ਜੀਵਨ ਦੇ ਵਿੱਚ, ਤੇ ਇਹਦੇ ਬਾਰੇ ਚਾਨਣਾ ਪਾਓ ਪੂਰਾ।
ਇਹ ਕਲਗੀਧਰ ਪਾਤਸ਼ਾਹ ਦੀ ਮਰਜ਼ਾਦਾ ਨੂੰ ਕਾਇਮ ਰੱਖਦੇ ਆ।
ਹਾਂਜੀ।
ਅੰਮ੍ਰਿਤ ਵੇਲਾ ਸੰਭਾਲਦੇ ਆ।
ਹਾਂਜੀ।
ਇਹ ਅਜੇ ਵੀ ਬਾਰਾਂ ਵਜੇ ਉੱਠ ਜਾਂਦੇ ਸਿੰਘ।
ਹਾਂਜੀ।
ਜੀ।
ਹਾਂਜੀ।
ਰਗੜੇ ਪਾਉਂਦੇ, ਪ੍ਰਕਾਸ਼ ਕਰਦੇ।
ਹਾਂਜੀ। ਹਾਂਜੀ।
ਹਾਂਜੀ, ਦੋ ਢਾਈ ਵਜੇ ਨਿਤਨੇਮ ਕਰਨਾ ਸ਼ੁਰੂ ਕਰ ਦਿੰਦੇ ਆ।
ਹਾਂਜੀ।
ਮਹਾਰਾਜ ਦੀ ਪੁਰਾਤਨ ਮਰਜ਼ਾਦਾ ਨੂੰ ਸਾਂਭਿਆ ਹੋਇਆ ਇਹਨਾਂ ਨੇ।
ਜਿਸ ਤਰ੍ਹਾਂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੇ ਮਹਾਰਾਜ ਜਿਹੜੇ ਨਿਹੰਗ ਸਿੰਘ ਰਹਿੰਦੇ ਸਨ, ਉਹ ਜਿਸ ਤਰ੍ਹਾਂ ਉਹਨਾਂ ਦੇ ਨਾਲ ਉਹ ਖੇਡਾਂ ਵਰਤਦੇ ਸਨ, ਉਹ ਹੀ ਫਿਰ ਨਿਹੰਗ ਸਿੰਘਾਂ ਨੇ ਆਪਣੇ ਕੋਲ ਰੱਖ ਲਿਆ ਸਾਂਭ ਕੇ।
ਹਾਂਜੀ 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 ਉਹ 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 ਮਰਜ਼ਾਦਾ, ਘੋੜ ਸਵਾਰੀ, ਨੇਜੇਬਾਜ਼ੀ, ਜੰਗ ਯੁੱਧ।
ਕਿਆ ਕਿਆ ਬਾਤ। ਹਾਂਜੀ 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 ਹਾਂਜੀ।
ਹਾਂਜੀ, ਜੰਗ ਯੁੱਧ ਦੀ ਨਿਸ਼ਾਨੀ। ਹਾਂਜੀ।
ਤੇ ਮਤਲਬ ਇੱਕ ਕਿਸਮ ਦਾ ਸਾਡੇ ਕੋਲ ਅਗਰ ਕਹੀਏ ਤੇ ਇੱਕ ਖਾਲਸਾ ਪੰਥ ਦੀ ਨਿਸ਼ਾਨੀ ਨਿਹੰਗ ਸਿੰਘ ਮਹਾਕਾਲ ਅਤੇ ਉਹਨਾਂ ਦੀ ਫੌਜ ਹੀ ਹੈ ਨਾ?
ਹਾਂਜੀ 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 ਹਾਂਜੀ।
ਹੈ ਨਾ?